ਵਾਹਿਗੁਰੂ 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 ਵਾਹਿਗੁਰੂ।
ਹੈ, ਅੱਗੋਂ ਬਖਸ਼ਿਸ਼ ਕਰਦਾ ਹੈ। ਆਲਮਾਈਟੀ ਪਾਵਰ ਹੈ, He is a creator of all universe. ਹੁਣ ਤੁਸੀਂ ਦਿਖਾਓ ਜਿਸ ਨੇ ਰੱਬ ਨੂੰ ਪਾਇਆ ਹੋਵੇ, ਪਰਮਾਤਮਾ ਨੂੰ। ਰੱਬ ਨੇ ਕੀ ਕੀਤਾ, ਕੀ ਖੇਡ ਬਣਾਈ? ਅਰਬਾਂ ਖਰਬਾਂ ਸਾਲ ਪਹਿਲਾਂ ਇਹ ਕੁਦਰਤ ਨਹੀਂ ਸੀ ਜੋ ਆਪਾਂ ਅੱਜ ਦੇਖ ਰਹੇ ਹਾਂ। ਧਰਤੀ ਨਹੀਂ ਸੀ, ਸੂਰਜ ਹੀ ਨਹੀਂ ਸੀ, ਚੰਦ ਵੀ ਨਹੀਂ ਸੀ, ਹਵਾ ਪਾਣੀ ਨਹੀਂ ਸੀ, ਆਕਾਸ਼ ਤਾਰੇ ਨਹੀਂ ਸਨ, ਸਮੁੰਦਰ ਵੀ ਨਹੀਂ ਸੀ, ਪਰ ਰੱਬ ਸੀ। ਇਹ ਰੱਬ ਹੀ ਦੱਸ ਰਿਹਾ। ਜੋਤ ਸੀ, ਜਾਗਤ ਜੋਤ, ਅਨੁਭਵੀ ਪ੍ਰਕਾਸ਼ ਨੂਰ ਸੀ, ਪਰਮਾਤਮਾ ਸੀ। ਇਹ ਆਪਣੇ ਆਪ ਤੋਂ ਬਣਿਆ। ਇਸ ਪ੍ਰਕਾਸ਼ ਨੂੰ ਕਿਸੇ ਨੇ ਨਹੀਂ ਬਣਾਇਆ, ਇਸ ਦਾ ਕੋਈ ਕਰਤਾ ਨਹੀਂ ਹੈ। ਇਹ ਪ੍ਰਕਾਸ਼ ਆਪ ਕਰਤਾ ਹੈ। ਇਹ ਪ੍ਰਕਾਸ਼ ਕਿਵੇਂ ਬਣਿਆ, ਕਦੋਂ ਬਣਿਆ, ਕਿਉਂ ਬਣਿਆ, ਕਾਹਦੇ ਲਈ ਬਣਿਆ, ਇਹ ਕੋਈ ਨਹੀਂ ਜਾਣਦਾ, ਕਿਉਂਕਿ ਬੰਦਾ ਉਦੋਂ ਹੈ ਹੀ ਨਹੀਂ ਸੀ। ਉਸ ਪ੍ਰਕਾਸ਼ ਨੇ ਆਪਣਾ ਨਾਮ ਵੀ ਆਪ ਹੀ ਰੱਖਿਆ। ਆਪਾਂ ਰੱਬ, ਪਰਮਾਤਮਾ, ਅੱਲਾ, ਰਾਮ, ਰਹੀਮ, ਹਰੀ, ਨਰਾਇਣ, ਗੋਡ ਆਦਿ ਕਹਿੰਦੇ ਹਾਂ, ਪਰ ਸੱਚਖੰਡ ਵਿੱਚ ਸਿਰਫ ਨਿਰੋਲ ਵਾਹਿਗੁਰੂ ਜਪਿਆ ਜਾ ਰਿਹਾ। ਵਾਹਿਗੁਰੂ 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 ਵਾਹਿਗੁਰੂ। ਉਹਨੇ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਲਿਖਿਆ ਹੀ ਨਹੀਂ। ਉਸਨੇ ਕੁਦਰਤ ਸਾਜੀ, ਜੋ ਅੱਜ ਅੱਖਾਂ ਨਾਲ ਵੇਖ ਰਹੇ ਹਾਂ, ਉਸ ਦੀ ਸਾਜੀ ਕੁਦਰਤ ਹੀ ਹੈ। ਕੁਦਰਤ ਵਿੱਚ ਆਪ ਬੈਠਾ ਹੈ। ਉਸ ਦੀ ਜੋਤ ਤਾਂ ਧਰਤੀ ਤੋਂ ਆਕਾਸ਼ ਤੱਕ, ਜਲ ਥਲ ਮਹੀਅਲ ਸਾਰੇ ਪਾਸਿਆਂ ਪਸਰਿਆ ਹੋਇਆ ਹੈ। ਇੱਕ ਜੋਤ, ਇੱਕ ਹੀ ਪ੍ਰਕਾਸ਼। ਉਹ ਆਪ ਹੀ ਕਰਤਾ ਹੈ, ਆਪ ਹੀ ਦਾਤਾ ਹੈ। ਜਿਸ ਨੂੰ ਪੈਦਾ ਕੀਤਾ ਹੈ ਉਸ ਨੂੰ ਰੋਟੀ ਰੋਜ਼ੀ ਵੀ ਦਿੰਦਾ ਹੈ, ਹੋਰ ਕੋਈ ਨਹੀਂ। ਬ੍ਰਹਮਾ, ਸ਼ਿਵ ਜੀ, ਵਿਸ਼ਨੂੰ ਕੁਝ ਵੀ ਨਹੀਂ, ਅੱਜ ਵੀ ਕੁਝ ਨਹੀਂ। ਹਿੰਦੂਆਂ ਦੇ ਬਣਾਏ ਦੇਵਤੇ ਹਨ, ਰੱਬ ਦੇ ਬਣਾਏ ਹੋਏ ਇੱਕ ਬੰਦੇ ਹਨ, ਖਿਡੌਣੇ ਹਨ। ਆਓ ਗੱਲ ਕਰੀਏ। ਮਾਰਦਾ ਵੀ ਆਪ ਹੈ, ਜਨਮਦਾਤਾ ਵੀ ਆਪ ਹੈ, ਮ੍ਰਿਤੂਦਾਤਾ ਵੀ ਆਪ ਹੈ। ਇਹ ਸਾਰੀ ਤਾਕਤ ਉਸਦੇ ਆਪਣੇ ਹੱਥ ਵਿੱਚ ਹੈ। ਆਪ ਸਾਰਿਆਂ ਨੂੰ ਜਾਣਦਾ ਹੈ। ਬੰਦੇ ਨੂੰ ਕੀ, 84 ਲੱਖ ਜੂਨ ਨੂੰ ਵੀ ਜਾਣਦਾ ਹੈ, 6 ਅਰਬ ਦੁਨੀਆ ਨੂੰ ਵੀ ਜਾਣਦਾ ਹੈ। ਕਰਤਾ ਜੋ ਹੋਇਆ। ਖਰਬਾਂ ਸਾਲਾਂ ਦਾ ਇਕੱਲਾ ਹੀ ਬੈਠਾ ਸੀ, ਪਤਾ ਨਹੀਂ ਕੀ ਫੁਰਨਾ ਫੁਰਿਆ, ਆਪਣੇ ਮਨ ਪਰਚਾਵੇ ਦੀ ਖੇਡ ਬਣਾ ਦਿੱਤੀ। ਆਪਣੇ ਹੀ ਦੋ ਰੂਪ ਬਣਾਏ, ਸ੍ਰਿਸ਼ਟੀ ਸਾਜਣ ਦੀ ਸੋਚ ਰਹੇ। ਦੋ ਪੱਖ, ਲਿਵ ਤੇ ਧਾਤ, ਸਰੀਰ ਤੇ ਆਤਮਾ, ਸੱਚਖੰਡ ਤੇ ਨਰਕਾਂ, ਚੰਗਾ ਤੇ ਗੰਦਾ, ਇੱਕ ਤੇ ਦੂਜਾ, ਮਾਇਆ ਤੇ ਸੁਰਤ, ਵਿਸ਼ੇ ਵਿਕਾਰ ਤੇ ਨਿਰਲੇਪ। ਜੀਵਾਂ ਦੀ ਸਾਜਨਾ ਇਸ ਸਿਧਾਂਤ ਤੇ ਕੀਤੀ। ਸਰੀਰ ਗੰਦੇ ਤੋਂ ਗੰਦੇ ਤੋਂ ਗੰਦਾ ਵਿੱਚ ਆ ਬੈਠ ਗਿਆ, ਪਵਿੱਤਰ ਤੋਂ ਪਵਿੱਤਰ ਤੋਂ ਪਵਿੱਤਰ। ਸੱਚਖੰਡ ਵਿੱਚ ਆਪ ਗੁਰੂ ਨਾਨਕ ਬਣ ਕੇ ਬੈਠ ਗਿਆ, ਜੋ ਪੰਜ ਭੂਤਕ ਨਹੀਂ, ਆਪ ਹੈ ਪਵਿੱਤਰ ਤੋਂ ਪਵਿੱਤਰ ਤੋਂ ਪਵਿੱਤਰ। ਉਹ ਸੱਚਖੰਡ ਦਾ ਮਾਲਕ ਬਣਾ ਦਿੱਤਾ ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ। ਆਪਣੇ ਬਾਰੇ ਸਭ ਕੁਝ ਹੀ ਲਿਖ ਦਿੱਤਾ। ਦੂਜੇ ਪਾਸੇ ਧਰਮਰਾਜ ਗੰਦੇ ਤੋਂ ਗੰਦਾ, ਗੰਦੇ ਤੋਂ ਗੰਦਾ ਤੇ ਜਮਦੂਤ ਉਸ ਤੋਂ ਵੀ ਗੰਦਾ ਬਿਠਾ ਦਿੱਤਾ।
ਇਹ ਪੰਜ ਭੂਤਕ ਨਹੀਂ, ਆਪ ਹੈ। ਸੋ ਆਪਣੇ ਦੋ ਰੂਪ ਬਣਾ ਲੈ, ਇਹ ਦੋਵੇਂ ਰੂਪ ਸੂਖਸ਼ਮ ਹਨ, ਆਪ ਹੀ ਹੈ, ਤੇ ਦੋਵਾਂ ਦਾ ਨਾਂ ਦਰਗਾਹ ਹੈ। ਇੱਕ ਵਿੱਚ ਜੀਵ ਨੂੰ ਸਤਿਕਾਰ ਮਿਲਦਾ ਹੈ, ਦੂਜੇ ਪਾਸੇ ਮਾਰਾਂ ਹੀ ਮਾਰਾਂ, ਕੁੱਟ ਹੀ ਕੁੱਟ, ਜੂਨਾਂ ਹੀ ਜੂਨਾਂ, ਨਰਕ ਹੀ ਨਰਕ। ਹੁਣ ਜੀਵ ਪੈਦਾ ਕਰ ਦਿੱਤੇ। ਪੈਦਾ ਕਰਨ ਲੱਗਿਆ ਉਸ ਨੂੰ ਪਹਿਲਾਂ ਔਰਤ ਕੇ ਮਰਦ ਸੋਚਣਾ ਨਹੀਂ ਪਿਆ, ਸਾਜ ਦਿੱਤੇ। ਇੱਥੇ ਸਾਇੰਸ ਗਲਤ ਹੈ। ਸਾਇੰਸ ਵੀ ਤਾਂ ਬੰਦਾ ਹੀ ਸੀ, ਸੋ ਬੰਦੇ ਦੀ ਸੋਚ ਤੋਂ ਬਾਹਰ ਕੰਮ ਹੈ। ਹਵਾ, ਆਦਮ, ਸੱਪ, ਇਹ ਵੀ ਬੰਦੇ ਦੀ ਸੋਚ ਸੀ। ਸੋ ਬਾਬੇ ਦੀ ਲੀਲਾ ਬਾਬਾ ਹੀ ਜਾਣਦਾ ਹੈ। ਜੀਵ, ਜੀਵਾਤਮਾ, ਆਤਮਾ, ਮੇਰੇ ਪੁੱਤਰ, ਛੋਟੇ ਰੱਬ, ਸਰੀਰ ਵਿੱਚ ਜਾਓ, ਧਰਤੀ ਤੇ ਜਾਓ, ਧਰਮ ਕਮਾਓ, ਮੇਰਾ ਨਾਮ ਵਾਹਿਗੁਰੂ ਜਪੋ, ਸਰਬੱਤ ਦਾ ਭਲਾ ਸੋਚੋ, ਕਰੋ, ਮਨੁੱਖਤਾ ਦੀ ਸੇਵਾ ਕਰੋ, ਨਿਮਰਤਾ ਦੇ ਧਾਰਨੀ ਰਹੋ, ਸੰਗਤ ਕਰੋ, ਮੇਰੇ ਅਸੂਲ ਪੜ੍ਹੋ, ਧੁਰ ਕੀ ਬਾਣੀ ਪੜ੍ਹੋ, ਮੈਂ ਹੀ ਲਿਖੀ ਹੈ। ਜੀਵਾਂ ਦੇ ਭਲੇ ਲਈ ਅੰਮ੍ਰਿਤ ਛਕੋ, ਮੈਂ ਹੀ ਛਕਾਵਾਂਗਾ। ਰਹਿਤ ਰੱਖਣੀ, ਕੁਰਹਿਤ ਨਾ ਕਰਨੀ, ਹੌਲੀ ਹੌਲੀ ਸਰੀਰ ਨੂੰ ਭੁੱਲੋ, ਭੁੱਲਦੇ ਜਾਓ, ਸੁਰਤੀ ਲਾਉਂਦੇ ਜਾਓ। ਮਾਇਆ ਤੁਹਾਡੀ ਦਾਸੀ ਹੈ, ਸੇਵਕਾ ਹੈ, ਮੈਂ ਤੁਹਾਡੀ ਸੇਵਾ ਲਈ ਲక్ష్ਮੀ ਬਣਾਈ ਹੈ, ਤੁਸੀਂ ਇਸ ਦੀ ਪੂਜਾ ਕਰ ਰਹੇ ਹੋ, ਪੂਜਾ ਮੇਰੀ ਕਰੋ। ਸਾਰੀ ਕੁਦਰਤ ਜੀਵ ਤੇਰੀ ਦਾਸੀ ਬਣਾਈ ਹੈ, ਰੱਬ ਬਣ ਜਾਓ, ਧਰਤੀ ਤੇ ਰੱਬ ਬਣ ਕੇ ਰਹੀਂ। ਧਰਮਰਾਜ ਨੂੰ ਕਿਹਾ ਸਾਰੀ ਸ੍ਰਿਸ਼ਟੀ ਦਾ ਖਿਆਲ ਰੱਖਣਾ ਹੈ, ਸੂਖਸ਼ਮ ਲਈ ਇਹ ਖਿਆਲ ਰੱਖਣਾ ਹੈ, ਕੋਈ ਔਖਾ ਨਹੀਂ, ਬਹੁਤ ਸੌਖਾ ਹੈ। ਉੱਤੋਂ ਦੁਨੀਆ ਗੇਂਦ ਦੀ ਤਰ੍ਹਾਂ ਨਜ਼ਰ ਆਉਂਦੀ ਹੈ। 6 ਅਰਬ ਦੁਨੀਆ ਦਾ ਧਰਮਰਾਜ ਹੀ ਖਿਆਲ ਰੱਖਦਾ ਹੈ। ਘੱਟੋ ਘੱਟ 40 ਅਰਬ ਜਮਦੂਤ ਹੋਣਗੇ ਉਸ ਕੋਲ, ਉਹ ਵੀ ਪੰਜ ਭੂਤਕ ਨਹੀਂ, ਸੂਖਸ਼ਮ ਹਨ, ਫਿਰ ਬਹੁਤ ਤਾਕਤਵਰ ਹਨ। ਬੰਦਾ ਇੱਕ ਉਹਨਾਂ ਸਾਹਮਣੇ ਪੈਨ ਵਰਗਾ ਹੈ, ਦੋ ਉਂਗਲਾਂ ਨਾਲ ਚੁੱਕ ਕੇ ਮਾਰਦਾ ਹੈ। ਤੇ ਜੰਮਣ ਤੋਂ ਪਹਿਲਾਂ ਹੀ ਦੋ ਜਮਦੂਤ ਸਿਰ ਤੇ ਆ ਖੜ੍ਹੇ ਹੁੰਦੇ ਹਨ। ਹਰ ਬੰਦੇ ਨਾਲ ਦੋ ਜਮਦੂਤ ਖੜ੍ਹੇ ਹਨ, ਕੋਈ ਬਚ ਨਹੀਂ ਸਕਦਾ। ਸੂਖਸ਼ਮ ਹਨ, ਕੋਈ ਦੇਖ ਨਹੀਂ ਸਕਦਾ। ਹਿੰਦੂ ਇਸ ਨੂੰ ਚਿੱਤਰਗੁਪਤ ਆਖਦੇ ਹਨ, ਉਹ ਵੀ ਠੀਕ ਹਨ, ਗੁਪਤ ਚਿੱਤਰ ਬਣਾਉਂਦੇ ਰਹਿੰਦੇ ਹਨ। ਜਮਦੂਤ ਕੰਮ ਹੀ ਇਹੀ ਕਰਦੇ ਹਨ, ਬਹੁਤ ਵਿਕਾਰੀ ਹਨ। ਇਹਨਾਂ ਦਾ ਕੰਮ ਹੀ ਇਹ ਹੈ ਕਿ ਜੀਵ ਨੂੰ ਭੁਲਾ ਹੀ ਦੇਣਾ ਹੈ ਕਿ ਤੂੰ ਰੱਬ ਹੈ। ਉਹ ਸਾਰੇ ਸਰੀਰ ਪੱਖੀ ਹਨ। ਸਰੀਰ ਬਹੁਤ ਗੰਦਾ ਹੈ, ਅਤੀ ਗੰਦਾ ਹੈ। ਦੇਖੋ ਸਰੀਰ ਕੀ ਹੈ, ਸਰੀਰ ਦੇ ਨਾਲ ਇਤਨੀ ਫੋਰਸ ਹੈ ਜੀਵ ਨੂੰ ਮਾਰਨ ਲਈ। ਉੱਪਰਲਾ ਪਹਿਲਾ ਪੈਰਾ ਨੰਬਰ 7 ਪੜ੍ਹੋ, ਜੀਵ ਨੂੰ ਕੀ ਕਿਹਾ। ਹੁਣ ਦੇਖੋ ਜੀ ਸਰੀਰ ਨੂੰ ਕੀ ਕਿਹਾ। ਸਰੀਰ ਜੀਵ ਥੱਲੇ ਧਰਮ, ਧਰਤੀ ਦੇ ਧਰਮ ਕਮਾਉਣ ਜਾ ਰਿਹਾ, ਮੈਨੂੰ ਲੱਭਣ ਜਾ ਰਿਹਾ, ਤੇ ਮੇਰੇ ਤਰ੍ਹਾਂ ਜੀਵਨ ਰੱਖੇਗਾ, ਦੁਨੀਆ ਦੀ ਖਲਕਤ ਦੀ ਸੇਵਾ ਕਰੇਗਾ, ਨਾਮ ਜਪੇਗਾ, ਸੁਰਤੀ ਲਾਏਗਾ। ਤੂੰ ਇਹ ਕੰਮ ਕਰ ਨਹੀਂ ਦੇਣੇ। ਮਨ ਤੇ ਮਾਇਆ ਲక్ష్ਮੀ ਨੂੰ ਇਸ ਦੀ ਮਦਦ ਕਰਨੀ। ਮਨ ਤੇ ਮਾਇਆ ਲక్ష్ਮੀ ਤੂੰ ਇਸ ਦੀ ਮਦਦ ਕਰਨੀ। ਮਹਾਰਾਜ ਸਾਡੇ ਕੋਲ ਕੀ ਤਾਕਤ ਹੈ ਕਿ ਅਸੀਂ ਤੇਰੇ ਪੁੱਤਰ ਦੇ ਨੇੜੇ ਵੀ ਜਾ ਸਕੀਏ? ਮਰ ਜਾਵਾਂਗੇ ਮਹਾਰਾਜ।
ਨਹੀਂ, ਮੈਂ ਸਮਝਾਉਂਦਾ। ਰੱਬ ਬੋਲਿਆ, ਇਹ ਗੱਲਾਂ ਮੈਨੂੰ ਪਸੰਦ ਨਹੀਂ। ਜੀਵ ਨੂੰ ਭੁਲਾਉਣ ਦੀ ਕੋਸ਼ਿਸ਼ ਕਰੋ ਕਿ ਉਹ ਰੱਬ ਹੈ, ਜ਼ੋਰ ਲਾਓ ਕਿ ਉਹ ਰੱਬ ਨਹੀਂ ਹੈ, ਸਰੀਰ ਹੈ। ਪੂਰੀ ਕੋਸ਼ਿਸ਼ ਕਰੋ, ਜੀਵ ਤੋਂ ਕੁਰਹਿਤ ਕਰਾਓ, ਕੁੜੀਆਂ ਮਗਰ ਘੁਮਾਓ, ਆਪਣੇ ਅੰਦਰ ਕਾਮ ਪੈਦਾ ਕਰੋ, ਵਧਾਓ, ਪਰਾਈ ਇਸਤਰੀ ਦਾ ਮੋਹ ਵਧਾਓ। ਇੱਕ ਵਾਰੀ ਵੀ ਜੇ ਜੀਵ ਪਰਾਈ ਇਸਤਰੀ ਭੋਗ ਕਰ ਗਿਆ, ਮੈਨੂੰ ਭੁੱਲ ਜਾਏਗਾ। ਬਸ ਇਸੇ ਚੱਕਰ ਵਿੱਚ ਰੱਖੋ, ਨਾ ਮੰਨੇ ਸਿਰ ਨੰਗਾ ਰੱਖੋ। ਜਦੋਂ ਸਿਰ ਨੰਗਾ ਰੱਖੇਗਾ ਮੈਨੂੰ ਭੁੱਲ ਜਾਏਗਾ। ਇਹਦਾ ਸਿਰ ਨੰਗਾ ਰੱਖੋ ਕਿਉਂਕਿ ਸਿਰ ਵਿੱਚ ਮੈਂ ਆ। ਇੱਥੇ ਹੀ ਆਨੰਦ ਸੁੱਖ ਲੱਭੋ। ਹਜ਼ਾਰਾਂ ਕੁੜੀਆਂ ਪਰਾਈਆਂ ਇਸਤਰੀਆਂ ਦੇ ਮੋਹ ਵਿੱਚ ਪਾ ਦਿਓ, ਘੁੰਮਦਾ ਫਿਰੇ। ਮੈਨੂੰ ਇਹ ਕੰਮ ਬਿਲਕੁਲ ਪਸੰਦ ਨਹੀਂ। ਜਿਹੜਾ ਜੀਵ ਇਹ ਕੰਮ ਕਰੇਗਾ ਆਪਣੇ ਆਪ ਮੈਨੂੰ ਭੁੱਲ ਜਾਏਗਾ। ਮਾਇਆ ਜੀਵ ਨੂੰ ਭਟਕਾ ਕੇ ਆਪਣੇ ਚੱਕਰ ਵਿੱਚ, ਜੀਵ ਨੂੰ ਭਟਕਾ ਦੇ ਆਪਣੇ ਚੱਕਰ ਵਿੱਚ। ਤੂੰ ਇੰਨੀ ਸੋਹਣੀ ਬਣ ਕੇ ਆਪ ਆਪਣੇ ਆਪ ਨੂੰ ਪੇਸ਼ ਕਰ ਕਿ ਤੇਰੀ ਹੀ ਝੋਲੀ ਵਿੱਚ ਡਿੱਗਿਆ ਰਹੇ। ਜਦੋਂ ਬੋਲੇ ਇਹੀ ਬੋਲੇ, ਮਾਇਆ ਤੋਂ ਬਗੈਰ ਗੁਜ਼ਾਰਾ ਨਹੀਂ, ਮਾਇਆ ਤੋਂ ਬਗੈਰ ਗੁਜ਼ਾਰਾ ਹੋ ਨਹੀਂ ਸਕਦਾ, ਮਾਇਆ ਤੋਂ ਬਗੈਰ ਕੀ ਗੁਜ਼ਾਰਾ ਹੈ, ਮਾਇਆ ਤੋਂ ਬਗੈਰ ਗੁਜ਼ਾਰਾ ਹੀ ਨਹੀਂ, ਮਾਇਆ ਤੋਂ ਬਗੈਰ ਕੀ ਕਦਰ ਹੈ। ਅੱਜ ਮਾਇਆ ਤੋਂ ਬਗੈਰ ਸਮਾਜ ਪੁੱਛਦਾ ਨਹੀਂ, ਸੁਸਾਇਟੀ ਵਿੱਚ ਬੈਠਣ ਉੱਠਣ ਦੀ ਮਾਇਆ ਨਾਲ ਹੈ। ਤੋ ਮਾਇਆ ਤੋਂ ਬਗੈਰ ਕਿਹੜਾ ਕੰਮ ਹੁੰਦਾ ਹੈ? ਮਾਇਆ ਤੋਂ ਬਗੈਰ ਕੋਈ ਰੋਟੀ ਨਹੀਂ ਪੁੱਛਦਾ, ਮਾਇਆ ਤੋਂ ਬਗੈਰ ਟੱਬਰ ਭੁੱਖਾ ਮਰਨਾ ਹੈ, ਬੱਚੇ ਨਹੀਂ ਪੜ੍ਹਾਉਣੇ, ਮਾਇਆ ਤੋਂ ਬਗੈਰ ਬੱਚਿਆਂ ਦਾ ਵੀ ਭਵਿੱਖ ਕੀ ਹੈ, ਮਾਇਆ ਤੋਂ ਬਗੈਰ ਕੋਈ ਸਟੇਟਸ ਹੀ ਨਹੀਂ, ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਮਾਇਆ ਤੋਂ ਬਗੈਰ ਕੋਈ ਭਿੱਖਿਆ ਨਹੀਂ ਦਿੰਦਾ। ਜੀਵ ਨੂੰ ਮੋਹ ਲੈ, ਭੁਲਾ ਦੇ ਕਿ ਤੂੰ ਜੀਵ ਦੀ ਦਾਸੀ ਹੈ, ਵੱਡੀ ਲਾਈਨ ਲਾ ਦੇ, ਚਾਰਾ ਖਾ ਜਾਏ, ਕਮਿਸ਼ਨ ਖਾ ਜਾਏ, ਦੇਸ਼ ਵੇਚ ਦੇਵੇ, ਹਰ ਕੰਮ ਵਿੱਚ ਮਾਇਆ ਮੰਗੇ, ਇਨਸਾਨੀਅਤ ਤੋਂ ਗਿਰਾ ਦੇ, ਨਿਮਰਤਾ ਤੇ ਮਿਠਾਸ ਰਹਿਣ ਹੀ ਨਾ ਦੇ, ਸੇਵਾ ਭਾਵਨਾ ਖਤਮ ਕਰ ਦੇ, ਆਪਣੀ ਡਿਊਟੀ ਤੇ ਕੋਈ ਕੁਰਸੀ ਤੇ ਬੈਠੇ ਹੀ ਨਾ, ਬਸ ਸਾਰੇ ਕੰਮ ਬਸ ਤੇਰੇ ਨਾਲ ਹੀ ਹੋਣ, ਮਾਇਆ ਤੇਰਾ ਹੀ ਰਾਜ ਹੋ ਜਾਏ। ਸੋ ਜੀਵ ਕੋਲੋਂ ਮਨ ਨਸ਼ਾ ਕਰਾ, ਸ਼ਰਾਬ ਪੀਵੇ, ਤਮਾਕੂ, ਸਿਗਰਟ, ਬੀੜਾ, ਸਿਗਾਰ, ਸਮੈਕ, ਹੈਰੋਇਨ, ਹੋਰ ਕੋਈ ਨਸ਼ਾ ਕਰਾ ਦੇ, ਮੈਨੂੰ 110% ਭੁੱਲ ਜਾਏਗਾ, ਸਰੀਰ ਵਿੱਚ ਮੋਹਿਆ ਜਾਏਗਾ, ਆਪਣੇ ਆਪ ਗੰਦਗੀ ਦੇ ਖੂਹ ਵਿੱਚ ਡਿੱਗ ਪਏਗਾ, ਹੁਣ ਉੱਠ ਨਹੀਂ ਸਕੇਗਾ। ਪੁੱਠਾ ਖਵਾ ਦੇ, ਚਸਕਿਆਂ ਵਿੱਚ ਪਾ ਦੇ, ਐਸ਼ ਕਰਨ ਲਈ ਹੋਟਲਾਂ ਵਿੱਚ ਲੈ ਜਾ। ਸਰੀਰ ਮਾਇਆ ਦੀ ਮਨ ਦੀ ਮਦਦ ਨਾਲ ਜੀਵ ਨੂੰ ਸੋਹਣਾ ਬਣਨ ਦੇ ਚੱਕਰ ਵਿੱਚ ਪਾ ਦੇ। ਤੂੰ ਹੀ ਸੋਹਣਾ ਹੈ, ਤੇਰੇ ਵਰਗਾ ਸੋਹਣਾ ਹੋਰ ਕੋਈ ਨਹੀਂ, ਸਾਰੇ ਤੈਨੂੰ ਹੀ ਦੇਖਦੇ ਹਨ। ਦਾੜ੍ਹੀ ਆ ਗਈ ਕਟਾ ਦੇ, ਛੋਟੀ ਛੋਟੀ ਉਮਰ ਲੱਗੇਗੀ, ਜਵਾਨ ਜਵਾਨ ਲੱਗੇਗਾ, ਸਿਰ ਦੇ ਕੇਸ ਬਣਾ ਦੇ, ਸੋਹਣਾ ਲੱਗੇਗਾ। ਸਿਰ ਤੋਂ ਪੈਰਾਂ ਤੱਕ ਰੋਮਾਂ ਦੀ, ਕੇਸਾਂ ਦੀ, ਵਾਲਾਂ ਦੀ ਕਟਿੰਗ ਕਰਾ ਦੇ, ਸ਼ੇਵ ਕਰਾ ਦੇ, ਟ੍ਰਿਮ ਕਰਾ ਦੇ, ਸੋਹਣੇ ਸੁਹੱਪਣ ਦੇ ਚੱਕਰ ਵਿੱਚ ਹੀ ਘੁਮਾ ਦੇ, ਭੁੱਲ ਜਾਏਗਾ ਮੈਨੂੰ। ਮੈਨੂੰ ਇਹ ਕਟਿੰਗ ਬਿਲਕੁਲ ਪਸੰਦ ਨਹੀਂ। ਵੱਡਾ ਹੋ ਗਿਆ ਤਾਂ ਦਾੜ੍ਹੀ ਕਾਲੀ ਕਰਾ ਦੇ, ਬਿਊਟੀ ਪਾਰਲਰ ਭੇਜ ਜੀਵ ਨੂੰ, ਜੀਵ ਦਾ ਸਿਰ ਨੰਗਾ ਰੱਖ, ਫਿਰ ਧਿਆਨ ਨਾਲ ਵਿਚਾਰੋ। ਜੀਵ ਵੱਢੀ ਲਏਗਾ, ਮਾਇਆ ਪਿੱਛੇ ਝੂਠ ਮਾਰੇਗਾ, ਮਾਇਆ ਜੋੜੇਗਾ, ਸਵਿਟਜ਼ਰਲੈਂਡ ਭੇਜੇਗਾ, ਘਪਲਾ ਕਰੇਗਾ, ਟੱਪਲਾ ਮਾਰੇਗਾ, ਕਮਿਸ਼ਨ ਖਾਏਗਾ, ਇਨਸਾਨੀਅਤ ਤੋਂ ਗਿਰ ਜਾਏਗਾ, ਮੈਨੂੰ ਭੁੱਲ ਜਾਏਗਾ। ਜੇ ਜੀਵ ਜੀਵਨ ਪੱਖੋਂ ਗਿਰ ਗਿਆ, ਮੈਨੂੰ ਕਦੀ ਨਹੀਂ ਯਾਦ ਕਰ ਸਕਦਾ, ਭੁੱਲ ਜਾਏਗਾ ਕਿ ਮੈਂ ਰੱਬ ਹਾਂ। ਜੇ ਕੋਈ ਵੀ ਨਸ਼ਾ ਕਰਨ ਲੱਗ ਪਿਆ, ਮੈਨੂੰ ਭੁੱਲ ਜਾਏਗਾ, ਭਗਤੀ ਨਹੀਂ ਕਰ ਸਕੇਗਾ, ਚਸਕੇ ਮੈਨੂੰ ਪਸੰਦ ਨਹੀਂ। ਸਿਰ ਤੋਂ ਲੈ ਕੇ ਪੈਰਾਂ ਤੱਕ ਕਦੋਂ ਵੀ ਰੋਮਾਂ ਦੀ, ਕੇਸਾਂ ਦੀ, ਵਾਲਾਂ ਦੀ ਬੇਅਦਬੀ ਕਰੇਗਾ, ਸਿਰ ਨੰਗਾ ਰੱਖੇਗਾ, ਮੈਨੂੰ ਭੁੱਲ ਜਾਏਗਾ। ਹੁਣ 6 ਅਰਬ ਦੁਨੀਆ ਵਿੱਚੋਂ ਕੋਈ ਬੰਦਾ ਦਿਖਾਓ ਜੋ ਉਤਲੇ ਚਾਰੇ ਕੰਮਾਂ ਵਿੱਚੋਂ ਇੱਕ ਵੀ ਨਾ ਕਰਦਾ ਹੋਵੇ ਤੇ ਰੱਬ ਨੂੰ ਜਾਣਦਾ ਹੋਵੇ। ਚੈਲੰਜ ਹੈ ਸਾਰੀ ਦੁਨੀਆ ਨੂੰ। ਉੱਤੇ ਲਿਖਿਆ ਹੈ ਨਾ ਕਿ ਇਹ ਸਾਰੇ ਪਖੰਡੀ ਹਨ, ਇਹਨਾਂ ਨੂੰ ਰਹਿਤ ਕੁਰਹਿਤ ਦੀ ਪਤਾ ਹੀ ਨਹੀਂ। ਸੋ ਅਗਲੀ ਗੱਲ ਨੋਟ ਕਰੋ ਰੱਬ ਦੀ, ਮੈਂ ਹਰ ਜੀਵ ਨੂੰ ਇਨਸਾਨੀਅਤ ਨਾਲ ਭਰਪੂਰ, ਦੈਵੀ ਗੁਣਾਂ ਨਾਲ ਭਰਪੂਰ ਆਪਣੇ ਵਰਗਾ ਇਨਸਾਨ ਦੇਖਣਾ ਚਾਹੁੰਦਾ। ਮੇਰੀ ਇਨਸਾਨੀਅਤ ਸ਼ੁਰੂ ਹੀ ਇੱਥੋਂ ਹੁੰਦੀ ਹੈ ਕਿ ਚਾਰੇ ਗਲਤ ਕੰਮ ਨਾ ਕਰੇ। ਇਹ ਮੇਰੀਆਂ ਬੱਜਰ ਕੁਰਹਿਤਾਂ ਹਨ। ਮੈਂ ਇਹ ਕੁਰਹਿਤਾਂ ਨੂੰ ਬਿਲਕੁਲ ਪਸੰਦ ਨਹੀਂ ਕਰਦਾ। ਜੋ ਕਰੇਗਾ ਉਹ ਮੇਰੀਆਂ ਨਜ਼ਰਾਂ ਵਿੱਚ ਇਨਸਾਨ ਨਹੀਂ, ਮੈਂ ਉਸ ਨੂੰ ਆਪਣੀ ਦਰਗਾਹ ਨਹੀਂ ਬੁਲਾਵਾਂਗਾ। ਇਹ ਸਾਰਾ ਪੱਖ ਸਰੀਰ ਦਾ ਹੈ, ਧਾਤ ਦਾ ਹੈ, ਇਹ ਸਾਰਾ ਪੱਖ ਧਰਮਰਾਜ ਦਾ ਹੈ, ਇਨਸਾਨੀਅਤ ਤੋਂ ਗਿਰਾਵਟ ਦਾ ਹੈ। ਕੋਈ ਵੀ ਜੀਵ ਜੋ ਉਤਲੀ ਕੁਰਹਿਤ ਕਰੇਗਾ, ਧਰਮਰਾਜ ਕੋਲ ਜਾਏਗਾ, ਨਰਕਾਂ ਵਿੱਚ ਜਾਏਗਾ, 84 ਲੱਖ ਜੂਨਾਂ 'ਚ ਪਏਗਾ, ਉਸ ਨੂੰ ਕੋਈ ਬਚਾ ਨਹੀਂ ਸਕਦਾ। ਬਾਅਦ ਵਿੱਚ ਬਹੁਤ ਪਛਤਾਏਗਾ। ਹਰ ਜੀਵ ਦੀ ਮੈਂ ਉਸ ਮਨੁੱਖਾ ਜਨਮ ਵਿੱਚ ਅਰਦਾਸ ਸੁਣਾਂਗਾ ਤੇ ਕੰਮ ਵੀ ਪੂਰਾ ਕਰਾਂਗਾ। ਮੇਰੀ ਬਣਾਈ ਹੋਈ ਸਰੀਰ ਦੀ ਬਣਤਰ ਇਸ ਤਰ੍ਹਾਂ ਹੈ। ਸਰੀਰ ਇੱਕ ਗੁਫਾ ਦੀ ਨਿਆਈਂ ਹੈ। ਪਿਛਲੇ ਸਾਰੇ ਸੰਸਕਾਰ ਤੇਰੇ ਨਾਲ ਆਉਣਗੇ, ਉਹ ਹੈ ਤੇਰਾ ਮਨ। ਸਰੀਰ ਮੈਂ ਮਾਇਆ ਦਾ ਪੁਤਲਾ ਬਣਾਇਆ, ਵਿੱਚ ਅੰਦਰੀ ਹਉਮੈ ਪਾਈ ਹੈ। ਮਾਇਆ ਦਾ ਮੋਹ ਬਹੁਤ ਪਾਇਆ ਹੈ, ਈਰਖਾ ਨਾਲ ਭਰਿਆ ਪਿਆ ਹੈ, ਵਿਕਾਰਾਂ ਦੀ ਅੱਗ ਨਾਲ ਸੜਦਾ ਰਹੇਗਾ। ਕਾਮ, ਕ੍ਰੋਧ, ਲੋਭ, ਮੋਹ ਸਾੜ ਦੇਣਗੇ। ਹਉਮੈ ਮੇਰੇ ਤੋਂ ਵੱਖਰਾ ਰੱਖੇਗੀ। ਕਾਮ ਭੁਲਾ ਹੀ ਦੇਗਾ। ਦੁਬਿਧਾ ਪਾਈ ਹੈ, ਤੇਰ ਮੇਰ ਸ਼ਰੀਕਾ ਨਿੰਦਾ ਚੁਗਲੀ ਹੈ, ਕਰੀ ਜਾਈਂ, ਸੁਣੀ ਜਾਈਂ। ਚਿੰਤਾ ਫਿਕਰ ਦਾ ਘਰ ਹੈ। ਸੋ ਬਿਮਾਰੀ, ਦੁੱਖ, ਸੁੱਖ ਸਭ ਅੰਦਰ ਹੀ ਹਨ। ਸਰੀਰ ਦੇ 9 ਦਰਵਾਜ਼ੇ ਹਨ, ਨੌਵਾਂ ਦਾ ਦਿਮਾਗ ਨਾਲ ਜੋੜ ਹੈ। 9 ਦੇ 9 ਦਰਵਾਜ਼ੇ ਚਸਕਿਆਂ ਦੇ ਭੁੱਖੇ ਹੋਛਿਆਂ ਰਸਾਂ ਨੇ, ਠੱਗ ਨੇ। ਇਹ ਸਾਰੇ ਠੱਗ ਨੇ, ਤੈਨੂੰ ਜੀਵ ਨੂੰ ਫਸਾਉਣ ਲਈ ਬਣਾਏ ਹਨ। ਦੋ ਅੱਖਾਂ ਹੈ, ਦੋ ਨੱਕ ਹੈ, ਦੋ ਨਾਸਾਂ ਹੈ, ਇੱਕ ਮੂੰਹ, ਗੁੱਦਾ ਤੇ ਲਿੰਗ। ਇਹ ਸਾਰੇ ਤੈਨੂੰ ਰੱਬ ਨਾਲੋਂ ਤੋੜਨਗੇ। ਇਹ ਠੱਗ ਨੇ ਮੂਸੇ। ਮੈਂ 'ਚ ਬੈਠਾ ਪੂਰੇ ਤੇਰੇ ਸਰੀਰ ਦੇ ਆਕਾਰ ਵਿੱਚ ਹਾਂ, ਦੂਸਰਾ ਸਰੀਰ ਹਾਂ, ਪੰਜ ਭੂਤਕ ਨਹੀਂ ਹਾਂ, ਸੂਖਸ਼ਮ ਹਾਂ, ਰੱਬੀ ਜੋਤ ਦਾ ਸਰੀਰ ਹਾਂ। ਪਹਿਲਾਂ ਮੈਂ ਆਪਣੀ ਜੋਤ ਵਿੱਚੋਂ, ਜਿਵੇਂ ਬਹੁਤ ਸਾਰੇ ਪਾਣੀ ਵਿੱਚੋਂ ਜਾਂ ਸਮੁੰਦਰ ਵਿੱਚੋਂ ਇੱਕ ਪਾਣੀ ਦਾ ਗਲਾਸ ਲਈਦਾ ਤੇ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਜੋਤ ਲਈ, ਆਤਮਾ ਲਈ ਮੈਂ ਉਸ ਦਾ ਆਕਾਰ ਬਣਾਇਆ, ਸਰੀਰ ਦਾ ਆਕਾਰ, ਉਸ ਦਾ ਨਾਂ ਰੱਖਿਆ ਤੇ ਥੱਲੇ ਸਰੀਰ ਵਿੱਚ ਭਗਤੀ ਕਰਨ ਲਈ ਪੇਜ ਰੱਖ ਦਿੱਤਾ। ਉਸੇ ਆਕਾਰ ਵਰਗਾ ਤੇਰਾ ਸਰੀਰ ਬਣਾਇਆ, ਬਣਿਆ। ਪਹਿਲਾਂ ਜੋਤ ਸੀ, ਤੇ ਜੋਤ ਤੇਰੀ ਮਾਂ ਹੈ, ਸਰੀਰ ਤੂੰ ਉਸਦਾ ਪੁੱਤਰ। ਸੋ ਪਹਿਲਾਂ ਜੋਤ ਦਾ ਆਕਾਰ ਬਣਿਆ, ਫਿਰ ਸਰੀਰ ਦਾ ਆਕਾਰ ਬਣਿਆ। ਉਤਲੀ ਦੁਨੀਆ ਸੱਚੀ ਤੇ ਸਦੀਵੀ ਦੁਨੀਆ ਹੈ, ਸੂਖਸ਼ਮ ਦੁਨੀਆ ਹੈ। ਧਰਤੀ ਤੇ ਝੂਠੀ ਤੇ ਆਰਜੀ ਦੁਨੀਆ ਹੈ ਤੇ ਅਸਥੂਲ ਦੁਨੀਆ ਹੈ। ਉਤਲੀ ਅਦ੍ਰਿਸ਼ਟ ਹੈ, ਥੱਲੜੀ ਦ੍ਰਿਸ਼ਟਾਮਾਨ ਹੈ। ਜਿਵੇਂ ਸਰੀਰ ਤੇ ਆਤਮਾ ਹੈ। ਮੈਂ ਅੰਦਰ ਹਾਂ ਤਾਂ ਸਰੀਰ ਚੱਲੇਗਾ, ਨਹੀਂ ਤਾਂ ਮਰ ਜਾਏਗਾ। ਸਰੀਰ ਤੂੰ ਅਤੀ ਗੰਦਾ, ਨੌ ਦੁਆਰ ਅਤੀ ਗੰਦੇ, ਮਨ ਅਤੀ ਗੰਦਾ, ਮਾਇਆ ਸਾਰਿਆਂ ਦੀ ਮਾਂ ਹੈ। ਜੀਵ ਤੂੰ ਇਸੇ ਗੰਦੇ ਸਰੀਰ ਵਿੱਚ ਨੌ ਦੁਆਰੇ ਪਾਰ ਕਰਕੇ ਮਾਇਆ ਦੇ ਤਿੰਨਾਂ ਗੁਣਾਂ ਨੂੰ ਤਿਆਗ ਕੇ ਸਰੀਰ ਦੇ ਮੋਹ ਤੋਂ ਨਿਰਮੋਹ ਹੋ ਕੇ ਦਸਮ ਦੁਆਰ ਪਹੁੰਚਣਾ ਹੈ। ਬਸ ਇਹੀ ਖੇਡ ਬਣਾਈ ਹੈ। ਇਹ ਤੇਰਾ ਨਿਜ ਘਰ ਹੈ, ਥਿਰ ਘਰ ਹੈ, ਤੇਰਾ ਆਪਣਾ ਘਰ ਹੈ, ਤੇਰਾ ਅਸਲੀ ਘਰ ਹੈ। ਤੂੰ ਹੀ ਮਾਇਆ, ਸਰੀਰ, ਮਨ, ਜਮਦੂਤ, ਧਰਮਰਾਜ ਬਣਾਏ ਹਨ। ਤੇ ਤੈਨੂੰ ਫਸਾਉਣ ਲਈ ਮੈਂ ਹੀ ਮਾਇਆ, ਸਰੀਰ, ਮਨ, ਜਮਦੂਤ, ਧਰਮਰਾਜ ਬਣਾਏ, ਤੈਨੂੰ ਫਸਾਉਣ ਲਈ ਖੇਡ ਖੇਡਣੀ ਹੈ। ਜਿੱਤ ਕੇ ਹਾਰ, ਇਹ ਸਭ ਮੈਂ ਹੀ ਹਾਂ। ਮੈਂ ਹੀ ਦਸਮ ਦਵਾਰ 'ਚ ਹਾਂ, ਮੈਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਂ, ਮੈਂ ਹੀ ਗੁਰੂ ਨਾਨਕ ਦਸੇ ਪਾਤਸ਼ਾਹੀਆਂ ਹਾਂ, ਪੰਜ ਪਿਆਰੇ ਵੀ ਹਾਂ, ਸੰਗਤ ਵੀ ਹਾਂ, ਪ੍ਰਕਾਸ਼ ਵੀ ਹਾਂ। ਸਮਝਣ ਵਿੱਚ ਫਰਕ ਪੈ ਗਿਆ। ਮੈਂ ਸਾਰਿਆਂ ਦਾ ਸਾਂਝਾ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਮੈਨੂੰ ਮਿਲਣ ਦੇ ਅਸੂਲ ਹਨ, ਸਾਰਿਆਂ ਜੀਵਾਂ ਲਈ, ਮਨੁੱਖ ਮਾਤਰ ਲਈ ਹਨ, ਸਿੱਖਾਂ ਲਈ ਨਹੀਂ। ਇਕੱਲੇ ਸਿੱਖਾਂ ਦਾ ਮੈਂ ਗੁਰੂ ਨਹੀਂ, ਇਨਸਾਨੀਅਤ ਦਾ ਗੁਰੂ ਹਾਂ। ਇਨਸਾਨੀਅਤ ਦੇ ਅਸੂਲ ਹਨ, ਦੈਵੀ।